ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਤੁਹਾਡੇ ਭਰਾ ਨੇ ਫਿਰ ਤੋਂ ਬੰਨ੍ਹ ਲਿਆ ਪਰਨਾ, ਕਿਉਂਕਿ ਅੱਜ ਹੈਗਾ ਆ, ਕਿਹੜਾ ਵਾਰ ਆ? ਬਸ ਹੈਗਾ ਗਾਇਸ ਵਾਰ ਕੋਈ, ਸ਼ਾਇਦ ਅੱਜ ਫਰਾਈਡੇ, ਕੱਲ੍ਹ ਸੈਟਰਡੇ ਗਾਇਸ। ਹਾਂਜੀ, ਅੱਜ ਫਰਾਈਡੇ, ਕੱਲ੍ਹ ਗਾਇਸ ਸੈਟਰਡੇ। ਤੇ ਹੁਣ ਗਾਇਸ ਪਰਨਾ ਪੁਰਨਾ ਬੰਨ੍ਹ ਲਿਆ ਤੇ ਰੋਟੀ ਰਾਟੀ ਖਾ ਕੇ ਤੇ ਚੱਲਦਾ ਗਾਇਸ ਸਕੂਲੇ। ਤੁਹਾਨੂੰ ਮਿਲਦਾ ਗਾਇਸ ਸਕੂਲੋਂ ਆ ਕੇ। ਬਾਏ ਬਾਏ ਦੋਸਤੋ। ਪਰਨਾ ਸੋਹਣਾ ਬੱਝਾ ਨਾ। ਚਲੋ ਠੀਕ ਆ ਗਾਇਸ। ਹਾਂਜੀ ਦੋਸਤੋ, ਮੈਂ ਆ ਚੁੱਕਾ ਗਾਇਸ ਸਕੂਲੋਂ ਤੇ ਸਕੂਲੋਂ ਆ ਕੇ ਕੱਪੜੇ ਕੁਪੜੇ ਲਾਹ ਲਏ ਆ, ਹੁਣ ਦੂਜੇ ਕੱਪੜੇ ਪਾ ਲਏ ਆ। ਤੇ ਹੁਣ ਗਾਇਸ ਖਾਈਏ ਰੋਟੀ ਤੇ ਤੁਹਾਨੂੰ ਮਿਲਦੇ ਰੋਟੀ ਰਾਟੀ ਖਾ ਕੇ ਦੋਸਤੋ। ਗਾਇਸ, ਹੁਣ ਆਪਾਂ ਚੱਲੇ ਆਂ ਟਿਊਸ਼ਨ। ਹਰਮਨ ਭਾਈ ਆ ਚੁੱਕੇ ਨੇ ਘਰੇ ਤੇ ਮੈਂ ਪਾ ਲਈ ਆ ਗਾਇਸ ਜੈਕਟ, ਤੇ ਕਿਸ ਤਰ੍ਹਾਂ ਲੱਗੀ ਦੱਸਿਓ। ਤੇ ਚੱਲਦੇ ਗਾਇਸ ਟਿਊਸ਼ਨ ਤੇ, ਤੁਹਾਨੂੰ ਮਿਲਦੇ ਸਿੱਧਾ ਗਾਇਸ ਟਿਊਸ਼ਨ ਤੋਂ ਬਾਅਦ। ਬਾਏ ਗਾਇਸ। ਹਾਂ ਹਾਂ। ਚੰਗਾ aniket ਭਾਈ, okay bye, tata, see you. ਹੁਣ ਆਪਾਂ ਵੀ ਚੱਲੀਏ ਗਾਇਸ ਘਰੇ, ਟਿਊਸ਼ਨ ਤੋਂ ਪੜ੍ਹਦੇ ਆਂ, ਟਿਊਸ਼ਨ ਪੜ੍ਹ ਕੇ ਹੁਣ ਚੱਲਦੇ ਗਾਇਸ ਸਿੱਧਾ ਘਰੇ। ਗੁਰਦੁਆਰੇ ਚੱਲੀਏ ਗਾਇਸ ਤੇ ਕਰਾਈਏ ਜਾ ਕੇ। Okay, bye bye. ਕਿੱਥੇ ਗਈ? ਚੱਲੀਏ ਗਾਇਸ ਗੁਰਦੁਆਰੇ, ਤੁਹਾਨੂੰ ਮਿਲਦੇ ਸਿੱਧਾ ਗੁਰਦੁਆਰੇ ਆ ਕੇ। ਗਾਇਸ, ਹਰਮਨ ਚਲ ਗਿਆ ਘਰ ਤੇ ਆਪਾਂ ਹੁਣ ਚੱਲੇ ਆਂ ਗਾਇਸ ਗੁਰਦੁਆਰੇ ਤੇ ਕੱਲ੍ਹ ਦੇ ਰੇਹੜੀ ਵਾਲੇ ਦੇ ਪੈਸੇ ਦੇਣੇ ਆ, ਗੋਲ ਗੱਪੇ ਵਾਲੇ ਦੇ, ਉਹ ਦਿੰਨੇ ਆ।
ਕੱਲ੍ਹ ਵਾਲੇ ਤੇਰੇ ਕੋਲ ਮੈਂ ਚਲੋ ਵੀ ਚੱਲਾਂਗੇ।
ਸਮਾਨ ਲੈਣ ਵੀ ਜਾਣਾ ਈ ਓ। ਆਹੋ, ਤੇ ਗਾਇਸ ਹੁਣ ਤੁਹਾਨੂੰ ਮਿਲਦੇ ਆ ਸਿੱਧਾ ਗੁਰਦੁਆਰੇ। ਚੱਲੀਏ ਸੁੱਖ ਆਸਣ ਕਰਾਉਣ। ਗਾਇਸ, ਆ ਚੈੱਕ ਕਰੋ, ਨੂਰ ਭਾਈ ਚੱਲੇ ਨੇ ਹੁਣ ਖਾਣ ਪੀਣ। ਜਾ ਚੱਲ ਜਾ, ਜਾ ਚੱਲ ਜਾ ਤੂੰ। ਚੱਲ ਜਾ, ਚੱਲ ਜਾ। ਚਲੀਏ ਗਾਇਸ ਹੁਣ ਆਪਾਂ ਸੁੱਖ ਆਸਣ ਕਰਾਉਣ। ਨਾ, ਮੈਂ ਨਹੀਂ ਜਾਣਾ ਭਰਾ। ਗਾਇਸ, ਹੁਣ ਆਪਾਂ ਸੁੱਖ ਆਸਣ ਕਰਾ ਲਿਆ, ਸੁੱਖ ਕਰਾ ਕੇ ਤੇ ਹੁਣ ਆਪਾਂ ਚੱਲੇ ਆਂ ਗਾਇਸ ਥੱਲੇ। ਤੇ ਸੰਥਿਆ ਵੀ ਹੋ ਚੁੱਕੀ ਹੈ ਜਾਪ ਸਾਹਿਬ ਦੀ, ਜਪਜੀ ਸਾਹਿਬ ਹੋ ਚੁੱਕਾ, ਹੁਣ ਆਪਾਂ ਜਾਪ ਸਾਹਿਬ ਤੇ ਆ। ਅੱਗੇ ਸਾਨੂੰ ਚਲੀਏ ਗਾਇਸ। ਹਾਂ ਗਾਇਸ, aniket ਭਾਜੀ ਆ ਚੁੱਕੇ ਨੇ। aniket ਭਾਜੀ ਕਹਿੰਦੇ ਆ ਜਾ, ਕੁਝ ਖਾਣ ਪੀਣ ਚੱਲੀਏ।
ਕਰਿਓ, ਇੱਕ, ਦੋ, ਤਿੰਨ।
ਓਏ ਹੋਏ ਹੋਏ, ਫੁੱਲ ਫੁੱਲ ਗਾਇਸ, ਔਨ ਟੌਪ, ਔਨ ਟੌਪ। ਛਪਰੀ ਚਾਰਾ ਭਾਈ, ਨਹੀਂ ਨਹੀਂ, ਭਾਈਚਾਰਾ। ਚਲੀਏ ਗਾਇਸ ਖਾਣ। ਗਾਇਸ, aniket ਭਾਜੀ ਤੇ ਮੈਂ ਹੈਲਥੀ ਹੈਲਥੀ ਕੰਬੀਨੇਸ਼ਨ ਕਰਨ ਲੱਗੇ, ਹੁਣ ਆਪਾਂ ਪੀਣ ਲੱਗੇ
ਗਾਇਸ ਪਹਿਲੀ ਵਾਰੀ ਨਹੀਂ, ਬੜੀ ਵਾਰੀ ਖਵਾਉਂਦਾ ਵਾ ਤੇ ਅੱਜ ਫੇਰ ਖਵਾ ਰਿਹਾ, ਧੰਨਵਾਦ ਤੁਹਾਡਾ। ਤੇ ਬਨਾਨਾ ਸ਼ੇਕ ਬਣਾਉਂਦਾ ਉਹ ਵੀ 50 50 ਦਾ ਗਲਾਸ ਹੁੰਦਾ। ਓਕੇ ਗਾਇਸ।
ਯਾਰ, ਅਸੀਂ ਇੰਨੇ ਵਾਲਾ ਨਹੀਂ।
30 ਵਾਲਾ, ਸੌਰੀ ਸੌਰੀ।
ਜ਼ਿਆਦਾ ਵੱਧ ਗਿਆ ਭਾਈ। ਗਾਇਸ, ਹੁਣ ਪੀਏ ਜੂਸ।
ਪੂਰੀ ਜ਼ਿਆਦਾ ਹੋ ਗਈ।
ਬਾਅਦ ਵਿੱਚ ਬਾਏ ਬਾਏ। ਗਾਇਸ, ਆ ਚੁੱਕੇ ਜੂਸ ਦੇ ਗਲਾਸ, ਚੈੱਕ ਕਰੋ ਏਡੇ ਏਡੇ ਵੱਡੇ। ਪੀਏ ਗਾਇਸ ਜੂਸ ਦੇ ਗਲਾਸ, ਫਿਰ ਚੱਲਦੇ ਗਾਇਸ ਘਰੇ। ਗਾਇਸ, ਹੁਣ ਜੂਸ ਜਾਸ ਪੀ ਕੇ ਹੁਣ ਚਲੇ ਗਾਇਸ ਘਰੇ। ਚਲੀਏ ਗਾਇਸ ਘਰੇ ਚੱਲ।
ਵੇਖੀਂ ਬਲਿੰਕ ਹੁੰਦੀ ਆ ਵੇ। ਨਹੀਂ ਹੋਈ ਆ, ਚੱਲ ਵੇਖੀਂ।
ਹਾਂਜੀ ਦੋਸਤੋ, ਹੁਣ ਆ ਚੁੱਕਾ ਤੁਹਾਡਾ ਭਰਾ ਘਰ, ਜੂਸ ਜਾਸ ਪੀ ਕੇ ਹੁਣ ਖਾਂਦੇ ਆ ਗਾਇਸ ਰੋਟੀ। ਤਾਂ ਤੁਹਾਨੂੰ ਮਿਲਦੇ ਆ ਗਾਇਸ ਅਗਲੇ ਵਲੌਗ ਦੇ ਵਿੱਚ। I hope ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗਾ ਹੋਊ ਮੇਰਾ ਵਲੌਗ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ ਬਾਏ ਦੋਸਤੋ। ਬੰਦ ਨਹੀਂ ਹੋਇਆ। ਓਏ ਓਏ।